ਸੀਗੀ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ, ਪੁਰਾਣੀ ਪੈਨਸ਼ਨ ਸਕੀਮ ਨੇ ਉੱਨੀ ਸੌ ਬਹੱਤਰ ਸਾਲ ਲਾਗੂ ਕਰਨੀ। ਜਿਵੇਂ ਕੇਂਦਰ ਸਰਕਾਰ ਦਾ ਡੀਏ ਪਚਵੰਜਾ ਪਰਸੈਂਟ ਆ, ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਬਿਆਲੀ ਪਰਸੈਂਟ ਆ, ਡੀਏ ਵਿੱਚ ਤੇਰਾਂ ਪਰਸੈਂਟ ਵਾਧਾ ਕਰਨਾ, ਕੁਝ ਮੁਲਾਜ਼ਮਾਂ ਦਾ ਪੇਮੈਂਟ ਦੀਆਂ ਤਰੁੱਟੀਆਂ ਦੂਰ ਕਰਨ ਸੰਬੰਧੀ, ਪੀਐਸਪੀਸੀਐਲ ਦੇ ਵਿੱਚ, ਪੀਐਸਟੀਸੀਐਲ ਦੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ, ਇਸ ਤਰ੍ਹਾਂ ਹੀ ਪੇ ਕਮਿਸ਼ਨ ਦਾ ਬਕਾਇਆ ਜੋ ਰਿਟਾਇਰਮੈਂਟ ਸਾਥੀਆਂ ਨੂੰ ਫੈਕਟਰ ਦੋ ਉਨਾਹਠ ਦੇਣ ਸੰਬੰਧੀ, ਇਹਨਾਂ ਮੰਗਾਂ ਤੇ ਗੱਲਬਾਤ ਹੋਈ ਸੀ। ਪਰ ਪਾਵਰਕੌਮ ਦੀ ਮੈਨੇਜਮੈਂਟ ਵੱਲੋਂ ਇਹਨਾਂ ਮੰਗਾਂ ਦੇ ਉੱਪਰ ਸਰਕੂਲਰ ਨਹੀਂ ਜਾਰੀ ਕੀਤੇ ਹੈ, ਜਿਸ ਨੂੰ ਲੈ ਕੇ ਜੋ ਇਹ ਤਿੰਨ ਦਿਨ ਦੀ ਛੁੱਟੀ ਆ। ਸਤਿ ਸ੍ਰੀ ਅਕਾਲ ਜੀ। ਪੀਐਸਪੀਸੀਐਲ, ਪੀਐਸਟੀਸੀਐਲ ਦੇ ਜੋ ਮੁਲਾਜ਼ਮਾਂ ਦੇ ਆਗੂ ਆ, ਉਹਨਾਂ ਦੀ ਮੀਟਿੰਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਪੰਜਾਬ ਭਵਨ ਚੰਡੀਗੜ੍ਹ ਵਿਖੇ ਹੋਈ ਸੀ। ਪੀਐਸਈਬੀ ਜੁਆਇੰਟ ਫੋਰਮ ਦੇ ਕਨਵੀਨਰ ਰਤਨ ਸਿੰਘ ਮਜਾਰੀ ਨੇ ਫੋਨ ਤੇ ਦੱਸਿਆ ਕਿ ਬਹੁਤ ਮੰਗਾਂ ਤੇ ਸਹਿਮਤੀ ਬਣੀ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਬਿਜਲੀ ਮੰਤਰੀ ਹਰਭਜਨ ਸਿੰਘ ਨਾਲ, ਪਰ ਸਹਿਮਤੀਆਂ ਬਣੀਆਂ, ਪਾਵਰਕੌਮ ਮੈਨੇਜਮੈਂਟ ਵੱਲੋਂ ਉਹਨਾਂ ਮੰਗਾਂ ਦੇ ਉੱਪਰ ਸਰਕੂਲਰ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਲਗਾਤਾਰ ਮੁਲਾਜ਼ਮਾਂ ਵੱਲੋਂ ਗਿਆਰਾਂ, ਬਾਰਾਂ ਤੇ ਤੇਰਾਂ ਦੀ ਅੱਜ ਛੁੱਟੀ ਲੈ ਕੇ ਗੇਟਾਂ ਦੇ ਧਰਨੇ ਤੇ ਜਾ ਰਹੇ ਹਨ। ਦੂਜੇ ਪਾਸੇ ਜੋ ਕੱਲ੍ਹ ਦੀ ਗਿਆਰਾਂ ਤਰੀਕ ਦੀ ਹੜਤਾਲ ਸੀ, ਪੀਐਸਪੀਸੀਐਲ ਦੇ ਮੁਲਾਜ਼ਮਾਂ ਨੇ, ਪੀਐਸਟੀਸੀ ਦੇ ਮੁਲਾਜ਼ਮਾਂ ਨੇ ਪੂਰੀ ਕਾਮਯਾਬ ਕੀਤੀ। ਸਾਰੇ ਮੁਲਾਜ਼ਮਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜੋ ਮੁੱਖ ਮੰਗਾਂ ਸੀਗੀ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ, ਪੁਰਾਣੀ ਪੈਨਸ਼ਨ ਸਕੀਮ ਨੇ ਉੱਨੀ ਸੌ ਬਹੱਤਰ ਸਾਲ ਲਾਗੂ ਕਰਨੀ। ਜਿਵੇਂ ਕੇਂਦਰ ਸਰਕਾਰ ਦਾ ਡੀਏ ਪਚਵੰਜਾ ਪਰਸੈਂਟ ਆ, ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਬਿਆਲੀ ਪਰਸੈਂਟ ਆ, ਡੀਏ ਵਿੱਚ ਤੇਰਾਂ ਪਰਸੈਂਟ ਵਾਧਾ ਕਰਨਾ, ਕੁਝ ਮੁਲਾਜ਼ਮਾਂ ਦਾ ਪੇਮੈਂਟ ਦੀਆਂ ਤਰੁੱਟੀਆਂ ਦੂਰ ਕਰਨ ਸੰਬੰਧੀ, ਪੀਐਸਪੀਸੀਐਲ ਦੇ ਵਿੱਚ, ਪੀਐਸਟੀਸੀਐਲ ਦੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ, ਇਸ ਤਰ੍ਹਾਂ ਹੀ ਪੇ ਕਮਿਸ਼ਨ ਦਾ ਬਕਾਇਆ ਜੋ ਰਿਟਾਇਰਮੈਂਟ ਸਾਥੀਆਂ ਨੂੰ ਫੈਕਟਰ ਦੋ ਉਨਾਹਠ ਦੇਣ ਸੰਬੰਧੀ, ਇਹਨਾਂ ਮੰਗਾਂ ਤੇ ਗੱਲਬਾਤ ਹੋਈ ਸੀ। ਪਰ ਪਾਵਰਕੌਮ ਦੀ ਮੈਨੇਜਮੈਂਟ ਵੱਲੋਂ ਇਹਨਾਂ ਮੰਗਾਂ ਦੇ ਉੱਪਰ ਸਰਕੂਲਰ ਨਹੀਂ ਜਾਰੀ ਕੀਤੇ ਹੈ, ਜਿਸ ਨੂੰ ਲੈ ਕੇ ਜੋ ਇਹ ਤਿੰਨ ਦਿਨ ਦੀ ਛੁੱਟੀ ਆ ਗਿਆਰਾਂ ਪਰ ਬਾਰਾਂ ਤੇਰਾਂ ਅਗਸਤ ਦੀ, ਜੇਕਰ ਪਾਵਰਕੌਮ ਦੀ ਮੈਨੇਜਮੈਂਟ ਨੇ ਕੋਈ ਮਸਲਾ ਹੱਲ ਨਾ ਕੀਤਾ ਤਾਂ ਇਹ ਛੁੱਟੀ ਹੋਰ ਅੱਗੇ ਵੱਧ ਸਕਦੀ ਹੈਗੀ, ਭਾਵ ਹੜਤਾਲ ਤੇਰਾਂ ਤਰੀਕ ਤੋਂ ਬਾਅਦ ਵੀ ਵੱਧ ਸਕਦੀ ਆ। ਹੋ ਸਕਦਾ ਜੇਕਰ ਮਸਲਾ ਹੱਲ ਨਾ ਹੱਲ ਹੋਇਆ ਤਾਂ ਇਹ ਛੁੱਟੀ ਵਧਣ ਦੇ ਚਾਂਸ ਪੂਰੇ ਹਨ ਜੀ। ਜੋ ਪੀਐਸਪੀਸੀ ਦੇ ਮੁਲਾਜ਼ਮਾਂ, ਪੀਐਸਟੀਸੀ ਦੇ ਮੁਲਾਜ਼ਮ ਨੇ ਬਹੁਤ ਵੱਡੀ ਗਿਣਤੀ ਵਿੱਚ ਜੋ ਇਹ ਛੁੱਟੀ ਲਈ ਸੀ, ਪਰ ਅਸੀਂ ਮੰਗ ਕਰਦੇ ਹਾਂ।
ਪੰਜਾਬ ਸਰਕਾਰ ਤੋਂ, ਪੀਐਸਪੀਸੀਐਲ ਮੈਨੇਜਮੈਂਟ ਤੋਂ ਵੀ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਹੱਲ ਕੀਤਾ ਜਾਵੇ। ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਜੋ ਮੁਲਾਜ਼ਮਾਂ ਦੇ ਫਾਰਮ ਭਰਾਏ ਗਏ, ਜਿਸ ਨੂੰ ਲੈ ਕੇ ਛੁੱਟੀ ਵਿੱਚ ਬਹੁਤ ਹੀ ਵਾਧਾ ਹੋ ਰਿਹਾ ਹੈ ਜੀ। ਅੱਜ ਜੋ ਮੁਲਾਜ਼ਮਾਂ ਨੇ ਬਾਰਾਂ ਅਗਸਤ ਨੂੰ ਹੋਰ ਫਾਰਮ ਭਰ ਦਿੱਤੇ ਹਨ। ਆਉਣ ਵਾਲੇ ਸਮੇਂ ਵਿੱਚ ਛੁੱਟੀ ਵਿੱਚ ਹੋਰ ਵਾਧਾ ਹੋਊਗਾ। ਧੰਨਵਾਦ ਸਾਥੀਓ।